ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਦ ਜਲਦੀ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਮੱਠੀਆਂ ਦੀ ਰੈਸਪੀ। ਆਪਾਂ ਬਣਾਉਣੇ ਜੀ ਮੱਠੀਆਂ, ਆਟੇ ਦੀਆਂ ਮੱਠੀਆਂ ਤਾਂ ਸਾਰੀਆਂ ਭੈਣਾਂ ਬਣਾਉਂਦੀਆਂ ਨੇ। ਦੇਖੋ ਅੱਡੋ ਅੱਡੀ ਸਟਾਈਲ ਹੁੰਦਾ, ਅੱਡੋ ਅੱਡੀ ਆਪਦੇ ਉਹ ਹੁੰਦੇ ਨੇਗੇ। ਆਪਾਂ ਪਾਵਾਂਗੇ ਇਹਦੇ ਵਿੱਚ ਮਲਾਈ ਦੀ ਮੋਨ। ਕੋਈ ਭੈਣਾਂ ਤੇਲ ਦੀ ਪਾਉਂਦੀਆਂ ਨੇ, ਕੋਈ ਘਿਓ ਦੀ ਪਾਉਂਦੀਆਂ ਨੇ, ਬਣਾਉਂਦੀਆਂ ਸਾਰੇ ਨੇ, ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੀ ਸਾਰਿਆਂ ਦਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਆ ਸੀਗਾ ਜੀ ਆਪਣੇ ਕੋਲੇ ਆਟਾ। ਇਹ ਆਪਣੇ ਕੋਲੇ ਆ ਦੇਖੋ, ਆ ਇੱਕ ਬਾਟੀ ਮਲਾਈ ਦੀ ਆਪਣੇ ਕੋਲੇ। ਮਲਾਈ ਤੁਸੀਂ ਤਾਜ਼ੀ ਲੈਣੀ ਆ, ਦੂਈ ਕਈ ਦਿਨਾਂ ਦੀ ਮਲਾਈ ਨਾ ਹੋਵੇ। ਇਹ ਆਪਣੇ ਕੋਲੇ ਇੱਕ ਦਿਨ ਦੀ ਮਲਾਈ ਹੈ ਜੀ। ਇਹ ਆਪਣੇ ਇੰਨਾ ਕੁ ਆਟਾ ਲੈ ਲਿਆ। ਇਹ 'ਚ ਆਪਾਂ ਮਲਾਈ ਐਡ ਕਰਕੇ ਆਪਾਂ ਮਲਾਈ ਮਲਾਂਗੇ, ਮੋਣ ਪਾਵਾਂਗੇ ਮਲਾਈ ਦੀ। ਆਪਾਂ ਤੇਲ ਘਿਓ ਨਹੀਂ ਐਡ ਕਰਦੇ ਇਹਦੇ ਵਿੱਚ ਜੀ। ਮਲਾਈ ਪਾ ਕੇ ਆਪਾਂ ਇਸ ਤਰ੍ਹਾਂ ਨੂੰ ਐ ਮਲ ਲਾਂਗੇ। ਥੋੜਾ ਜਿਹਾ ਪਾਵਾਂਗੇ ਆਪਾਂ ਮਿੱਠਾ ਸੋਡਾ। ਮੈਂ ਦੇਖੋ ਚੁੰਡੀ ਕੁ ਪਾਵਾਂਗੇ ਆਪਾਂ। ਆ ਦੇਖੋ, ਇੱਕ ਚੁਟਕੀ ਆਪਾਂ ਨੇ ਮਿੱਠੇ ਸੋਡੇ ਦੀ ਪਾਤੀ। ਇਹਦੇ ਵਿੱਚ ਇਸ ਤਰ੍ਹਾਂ ਹੀ ਮਿੱਠਾ ਸੋਡਾ ਮਿਕਸ ਹੋ ਜਾਊਗਾ ਜੀ। ਇਹ ਮਲਾਈ ਵਾਲੀਆਂ ਮੱਠੀਆਂ ਬਹੁਤ ਸੌਫਟ ਬਣਦੀਆਂ ਨੇ, ਵਧੀਆ ਪੋਲੀਆਂ ਪੋਲੀਆਂ, ਐਵੇਂ ਲੱਗਦਾ ਬਿਸਕੁਟਾਂ ਨੂੰ ਦੂਰ ਕਰਦੀਆਂ ਨੇ ਆਪਣੀਆਂ ਜਿਹੜੀਆਂ ਮਲਾਈ ਪਾ ਕੇ ਮੱਠੀਆਂ ਬਣਾਉਣੇ ਆ। ਕਈ ਜਮਾਂ ਨਿਰਾ ਦੇਸੀ ਘਿਓ ਹੋ ਜਾਂਦਾ। ਆ ਦੇਖੋ ਆਟਾ ਹੀ ਦੇਖੋ ਤੁਸੀਂ ਨਾ, ਜਿਹੜਾ ਆਪਾਂ ਮਲਾਈ ਨਾਲ ਆਟਾ ਗੁੰਨਦੇ ਆ ਐਵੇਂ ਕਰਕੇ ਵੀ ਮੋਨ ਪਾ ਕੇ, ਨਾ ਇਹ ਕੈੜਾ ਹੋਵੇ ਨਾ ਚੀੜਾ ਹੋਵੇ। ਜਿਵੇਂ ਆਪਾਂ ਆਟਾ ਮਿੱਠਾ ਆਟਾ ਗੁੰਨਿਆ ਨਹੀਂ ਜਾਂਦਾ, ਇਹ ਵੀ ਵਧੀਆ ਜਾਂਦਾ, ਰਬੜ ਵਾਂਗੂ ਰੋਟੀ ਨਹੀਂ ਵੇਲੀ ਜਾਂਦੀ। ਤੁਸੀਂ ਮਲਾਈ ਪਾ ਕੇ ਮੱਠੀਆਂ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ। ਆਪਾਂ ਸਾਰੀਆਂ ਗੰਢਾਂ ਹੀ ਐਸੇ ਲੋਟੇ ਨੂੰ ਐ ਮਾਰ ਦੇਣੇ ਨੇ। ਆਪਾਂ ਜਦੋਂ ਵੀ ਬਣਾਉਣੇ ਆ ਇਹਦੇ ਵਿੱਚ ਆਪਾਂ ਤੇਲ ਦੀ ਮੋਨ ਨਹੀਂ ਪਾਉਂਦੇ, ਆਪਾਂ ਮਲਾਈ ਦੀ ਮੋਨ ਹੀ ਪਾਉਂਦੇ ਆ। ਅੱਜ ਮੇਰੇ ਕੋਲ ਸੌਂਫ ਨਹੀਂ ਸੀ, ਸੌਂਫ ਆਪਾਂ ਸਕਿਪ ਕਰਤੀ। ਨਹੀਂ ਤੁਹਾਡੇ ਕੋਲ ਸੌਂਫ ਹੋਵੇ ਤੁਸੀਂ ਸੌਂਫ ਵੀ ਐਡ ਕਰ ਸਕਦੇ ਹੋ। ਲਓ ਆ ਦੇਖੋ, ਆਪਣੇ ਪਿੰਨੀ ਵੱਟਣ ਦਾ ਬਣ ਗਈ ਇਹਦੀ, ਆਟਾ ਆਪਣਾ ਸੈੱਟ ਹੋ ਗਿਆ। ਇੱਧਰ ਹੈਗਾ ਜੀ ਆਪਣੇ ਕੋਲ ਆਪਣੇ ਕੋਲ ਸ਼ੱਕਰ, ਆਪਾਂ ਨੇ ਸ਼ੱਕਰ ਭਿਉਂਤੀ ਸੀ, ਆਪਾਂ ਨੇ ਗੁੜ ਨਹੀਂ ਪਾਇਆ, ਆਪਾਂ ਸ਼ੱਕਰ ਪਾਈ ਸੀਗੀ। ਸ਼ੱਕਰ ਵਾਲੇ ਹੁਣ ਆਪਾਂ ਗੁੰਨ ਲਾਂਗੇ ਆਟਾ।
ਫਿਰ ਆਪਾਂ ਇੰਨਾ ਕੁ ਸੈੱਟ ਕਰ ਲਈ, ਫਿਰ ਆਪਾਂ ਦੇਖ ਕੇ ਹੋਰ ਪਾ ਲਾਂਗੇ, ਕਿਉਂ ਆਟਾ ਆਪਣਾ ਥੋੜਾ ਹੀ ਹੈ ਜੀ। ਆਪਣਾ ਮਿੱਠਾ ਇੰਨਾ ਹੀ ਵਾਧੂ ਰਹੂਗਾ ਮੈਨੂੰ ਲੱਗਦਾ। ਲਓ ਜੀ, ਆਟਾ ਗੁੰਨਤਾ ਆਪਾਂ ਨੇ। ਆਟਾ ਗੁੰਨ ਕੇ ਆਪਣਾ ਤਿਆਰ ਆ। ਆਪਾਂ ਪੰਜ ਚਾਰ ਮਿੰਟ ਰੈਸਟ ਵਾਸਤੇ ਰੱਖ ਦਿੰਦੇ ਹਾਂ, ਆਪਾਂ ਢੱਕ ਦਾਂਗੇ ਇਹਨੂੰ ਜੀ। ਤੇ ਲਓ ਜੀ, ਆਪਣੇ ਕੋਲੇ ਪੈਨ ਆਪਾਂ ਧਰ ਲੈਂਦੇ ਹਾਂ ਗੈਸ ਤੇ ਪੈਨ, ਓਨਾ ਚਿਰ 'ਚ ਆਪਣਾ ਤੇਲ ਗਰਮ ਹੋ ਜਾਊਗਾ। ਆਹ ਦੇਖੋ, ਕੜਾਹੀ ਆਪਾਂ ਧਰਤੀ ਗੈਸ ਤੇ। ਚਲੋ ਆਪਾਂ ਓਨਾ ਚਿਰ ਮੱਠੀਆਂ ਕੱਟ ਲੈਂਦੇ ਹਾਂ, ਬਣਾ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਨੇ ਰੋਟੀ ਵੇਲ ਲਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਦ ਨਾਲ ਕੱਟ ਦਾਂਗੇ ਜੀ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਰੋਟੀ ਵੇਲ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਇਸੇ ਤਰ੍ਹਾਂ ਕੱਟ ਲੈਂਦੇ ਹਾਂ। ਕੱਟ ਕੇ ਸਾਰੀਆਂ ਆਪਾਂ ਤਿਆਰ ਕਰਕੇ ਤੁਹਾਨੂੰ ਫਿਰ ਦਿਖਾਉਂਦੇ ਹਾਂ। ਚਲੋ ਜੀ, ਆਪਾਂ ਸਾਰੀਆਂ ਤਿਆਰ ਕਰ ਲਈਏ, ਫਿਰ ਆਪਾਂ ਫਰਾਈ ਕਰ ਦਾਂਗੇ ਇਹਨਾਂ ਨੂੰ। ਲਓ ਜੀ, ਆਹ ਆਪਾਂ ਸਾਰੀਆਂ ਐਵੇਂ ਕੱਟ ਕੇ ਤਿਆਰ ਕਰ ਲਈਆਂ। ਹੁਣ ਆਪਾਂ ਛੇਤੀ ਛੇਤੀ ਵਿੱਚ ਪਾ ਕੇ, ਜਦੋਂ ਆਪਣਾ ਹੋ ਗਿਆ ਤੇਲ ਗਰਮ ਆ ਦੇਖੋ, ਬਸ ਥੋੜ੍ਹਾ ਜਿਹਾ ਗਰਮ ਹੋਰ ਹੋ ਜਾਣ ਦਿਓ। ਜੋ ਆਪਣਾ ਤੇਲ ਗਰਮ ਹੋ ਗਿਆ, ਆਪਾਂ ਪਾ ਕੇ ਕੱਢ ਕੇ ਤੁਹਾਨੂੰ ਬਣਾਉਣੇ ਆ। ਇਸ ਤਰ੍ਹਾਂ ਬਣਾਓ ਤੇ ਖਾਓ। ਮੈਂ ਮੋਨ ਤੁਸੀਂ ਮਲਾਈ ਦੀ ਜਾਂ ਦੇਸੀ ਘਿਓ ਦੀ ਪਾਇਆ ਕਰੋ, ਤੇਲ ਦੀ ਤੇ ਉਹਦੀ ਨਾ ਪਾਇਆ ਕਰੋ। ਤੁਸੀਂ ਇਹ ਬਣਾ ਕੇ ਦੇਖਿਓ, ਨਾਲੇ ਦੂਸਰੀਆਂ ਦੂਸਰੇ ਤਰ੍ਹਾਂ ਬਣਾ ਕੇ ਦੇਖਿਓ ਤੇਲ ਦੀ ਮੋਨ ਪਾ ਕੇ, ਫਿਰ ਦੇਖਿਓ ਤੁਸੀਂ ਮੱਠੀਆਂ। ਇਹ ਦੇਖੋ, ਇੰਨਾ ਪੋਲਾ ਪੋਲਾ ਜਿਵੇਂ ਉਹ ਵੀ ਉਹ ਨਹੀਂ ਹੈ। ਦੇਖੋ, ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਆਪਾਂ ਪਾ ਦਈਏ ਵਿੱਚ ਮੱਠੀਆਂ ਤੇਲ ਦੇ। ਇਹ ਆਪਾਂ ਕੱਲੀ ਕੱਲੀ ਪਾਵਾਂਗੇ। ਲਓ ਜੀ, ਆਪਾਂ ਪਾਤੀਆਂ। ਗਰਮੀ ਬਾਹਲੀ ਜ਼ਿਆਦੇ। ਦੇਖੋ, ਇੱਧਰ ਆਪਣੀ ਰਿੱਝੀ ਜਾਂਦੀਆਂ।
ਬਸ ਦਸ ਮਿੰਟਾਂ 'ਚ ਆਪਾਂ ਹੁਣ ਬਣਾ ਦਾਂਗੇ ਜੀ। ਪੰਜ ਦਸ ਮਿੰਟ ਲੱਗਦੇ ਨੇ ਇਹਨੂੰ ਬਣਾਉਣ ਵਾਸਤੇ, ਕੋਈ ਬੜਾ ਟਾਈਮ ਨਹੀਂ ਲੱਗਦਾ। ਬਸ ਜੇ ਗੁੜ ਹੈ ਤਾਂ ਤੁਹਾਨੂੰ ਘੰਟਾ ਦੋ ਘੰਟੇ ਪਹਿਲਾਂ ਭਿਉਣਾ ਪਊਗਾ, ਜੇ ਸ਼ੱਕਰ ਹੈ ਤਾਂ ਤੁਸੀਂ ਬਸ ਦਸ ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਭਿਉਂਗੇ ਭਿਉਂਦੇ ਕੋਈ ਛੇਤੀ ਖੁਰ ਜਾਂਦੀ ਹੈ, ਕੋਈ ਉਹ ਹੁੰਦੀ ਨਾ ਬਰੀਕ ਹੁੰਦੀ ਹੈ। ਲਓ ਜੀ, ਮੱਠੀਆਂ ਬਣ ਕੇ ਆਪਣੀਆਂ ਤਿਆਰ ਨੇ, ਦੇਖੋ ਬਹੁਤ ਹੀ ਵਧੀਆ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਮਲਾਈ ਦੀ ਮੋਨ ਪਾ ਕੇ, ਘਿਓ ਦੀ ਇਹਦੀ ਨਾ ਐਡ ਕਰਿਓ ਵਿੱਚ, ਤੇਲ ਦੀ, ਇਹਦੀ ਮਲਾਈ ਦੀ ਪਾਇਓ ਜਾਂ ਦੇਸੀ ਘਿਓ ਪਾਇਓ, ਫਿਰ ਦੇਖਿਓ ਤੁਸੀਂ ਬਣਾ ਕੇ ਬਹੁਤ ਵਧੀਆ ਬਣਦੀਆਂ ਨੇਗੀਆਂ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।